ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ, ਰਾਮਦਾਸ ਗੁਰ ਸਿਮਰਿਆ ਇੱਕ ਮਨ ਧਿਆ ਕੇ, ਹਾਂ ਧਿਆ ਕੇ।
ਆਪਣਾ ਸਮਝ ਕੇ ਕਰ ਦਿਓ, ਨਹੀਂ ਕਾਰਜ ਮੇਰਾ। ਸੋਨੇ ਵਿੱਚ ਮੜਾ ਦਿਆਂ ਹਰਿਮੰਦਰ ਤੇਰਾ, ਹਾਂ ਜੀ ਤੇਰਾ।
ਓ ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ, ਰਾਮਦਾਸ ਗੁਰ ਸਿਮਰਿਆ ਇੱਕ ਮਨ ਧਿਆ ਕੇ, ਹਾਂ ਧਿਆ ਕੇ।
ਆਪਣਾ ਸਮਝ ਕੇ ਕਰ ਦਿਓ, ਨਹੀਂ ਕਾਰਜ ਮੇਰਾ। ਸੋਨੇ ਵਿੱਚ ਮੜਾ ਦਿਆਂ ਹਰਿਮੰਦਰ ਤੇਰਾ, ਹਾਂ ਜੀ ਤੇਰਾ।
ਓ ਤੇਰੇ ਬਾਝੋਂ ਪਾਤਸ਼ਾਹ, ਤੇਰੇ ਬਾਝੋਂ ਪਾਤਸ਼ਾਹ ਮੇਰਾ ਹੋਰ ਨਾ ਕੋਈ, ਕੀਹਦੇ ਅੱਗੇ ਜਾਏ ਕੇ ਮੈਂ ਕਰਾਂ ਅਰਜ਼ੋਈ, ਹਾਂ ਅਰਜ਼ੋਈ।
ਓ ਤੂੰ ਹੀ ਮੇਰਾ ਰੱਬ ਹੈ, ਤੂੰ ਹੀ ਮੇਰਾ ਰੱਬ ਹੈ, ਮੈਂ ਤੇਰਾ ਚੇਲਾ। ਸੋਨੇ ਵਿੱਚ ਮੜਾ ਦਿਆਂ ਹਰਿਮੰਦਰ ਤੇਰਾ, ਹਾਂ ਜੀ ਤੇਰਾ।
ਖਾਨ ਮੁਜ਼ੱਫਰ ਅਸਾਂ ਨੂੰ ਰਣ ਵਿੱਚ ਵੰਗਾਰੇ, ਕੀਤੇ ਕੌਲ ਜ਼ਬਾਨ ਦੇ ਉਹਨੇ ਦਿਲੋਂ ਵਿਸਾਰੇ, ਹਾਂ ਵਿਸਾਰੇ।
ਜਗ ਮਚਾ ਕੇ ਆਖਦਾ ਕਰ ਲਵੋ ਨਿਬੇੜਾ। ਸੋਨੇ ਵਿੱਚ ਮੜਾ ਦਿਆਂ ਹਰਿਮੰਦਰ ਤੇਰਾ, ਹਾਂ ਜੀ ਤੇਰਾ।
ਹਾਂ ਭਰੂੰ ਮੈਂ ਮਾਮਲਾ, ਹਾਂ ਭਰੂੰ ਮੈਂ ਮਾਮਲਾ, ਉਸਨੇ ਇਕਰਾਰ ਸੀ ਕੀਤਾ, ਵਾਅਦੇ ਉੱਤੋਂ ਮੁੱਕਰਿਆ, ਦਿਲ ਦਾ ਬਦਨੀਤਾ, ਹਾਂ ਬਦਨੀਤਾ।
ਸੱਚ ਝੂਠ ਦਾ ਬਾਦਸ਼ਾਹ ਕਰ ਦਿਓ ਨਿਬੇੜਾ।
ਸੋਨੇ ਵਿੱਚ ਮੜ੍ਹਾ ਦਿਆਂ ਹਰਮੰਦਰ ਤੇਰਾ, ਹਾਂ ਜੀ ਤੇਰਾ।
ਜਿੱਤ ਹੋਵੇ ਜੇ ਦਾਸ ਦੀ, ਮੈਂ ਬਲ ਬਲ ਜਾਵਾਂ, ਕੀਤੇ ਬਚਨ ਜ਼ੁਬਾਨ ਦੇ ਮੈਂ ਤੋੜ ਚੜ੍ਹਾਵਾਂ, ਹਾਂ ਚੜ੍ਹਾਵਾਂ।
ਉੱਚੇ ਕਿਲ੍ਹੇ ਦੀ ਕੰਧ ਦਾ, ਉੱਚੇ ਕਿਲ੍ਹੇ ਦੀ ਕੰਧ ਦਾ ਟੁੱਟ ਜਾਏ ਬਨੇਰਾ, ਸੋਨੇ ਵਿੱਚ ਮੜ੍ਹਾ ਦਿਆਂ ਹਰਮੰਦਰ ਤੇਰਾ, ਹਾਂ ਜੀ ਤੇਰਾ।
ਓ ਟੁੱਟੇ ਗੜ੍ਹ ਮੁਲਤਾਨ ਦਾ ਜੋ ਸਖਤ ਬਣਾਇਆ, ਝੂਠੇ ਜਾਬਰ ਜ਼ੁਲਮ ਦਾ ਹੋ ਜਾਏ ਸਫਾਇਆ ਜੀ ਸਫਾਇਆ।
ਸੱਤ ਫਲਾਂ ਦੀ ਕੰਧ ਨੂੰ ਪੈ ਜਾਏ ਘੇਰਾ, ਸੋਨੇ ਵਿੱਚ ਮੜ੍ਹਾ ਦਿਆਂ ਹਰਮੰਦਰ ਤੇਰਾ, ਹਾਂ ਜੀ ਤੇਰਾ।
ਚੜ੍ਹ ਜੇ ਝੰਡਾ ਕੇਸਰੀ ਦਾ ਕਿਲ੍ਹੇ ਤੇ ਜਾ ਕੇ, ਕਰੂੰਗਾ ਲੱਖ ਸ਼ੁਕਰ ਮੈਂ ਦਿਲ ਵਿੱਚ ਧਿਆ ਕੇ, ਹਾਂ ਧਿਆ ਕੇ।
ਆਖੀਂ ਦੁਸ਼ਮਣ ਨੱਸ ਜਾਣ, ਕਰ ਬੇਰਾ ਬੇਰਾ, ਸੋਨੇ ਵਿੱਚ ਮੜ੍ਹਾ ਦਿਆਂ ਹਰਮੰਦਰ ਤੇਰਾ, ਹਾਂ ਜੀ ਤੇਰਾ।
ਓ ਸੱਚੇ ਦਿਲ ਨਾਲ ਗੁਰਦੀਪ ਨੇ, ਸੱਚੇ ਦਿਲ ਨਾਲ ਗੁਰਦੀਪ ਨੇ ਅਰਦਾਸ ਗੁਜ਼ਾਰੀ, ਪੂਰੀ ਕਰ ਦੇ ਸਤਿਗੁਰੂ ਜੋ ਦਿਲ ਦੀ ਧਾਰੀ, ਹਾਂ ਜੀ ਧਾਰੀ।
ਓ ਜਿੱਤ ਕੇ ਆਵੇ ਖਾਲਸਾ, ਜਿੱਤ ਕੇ ਆਵੇ ਖਾਲਸਾ, ਨਾ ਲੱਗੇ ਡੇਰਾ, ਸੋਨੇ ਵਿੱਚ ਮੜ੍ਹਾ ਦਿਆਂ ਹਰਮੰਦਰ ਤੇਰਾ, ਹਾਂ ਜੀ ਤੇਰਾ।
ਮਹਾਰਾਜਾ ਰਣਜੀਤ ਸਿੰਘ ਨੇ ਅਰਦਾਸ ਕਰਵਾਈ ਹੈ ਗੁਰੂ ਕੇ ਵਜ਼ੀਰ ਕੋਲੋਂ ਤੇ ਬਾਬਾ ਅਕਾਲੀ ਸਿੰਘ ਫੂਲਾ ਜੀ ਦੇ ਜਾ ਕੇ ਸਨਮੁਖ ਹੋਇਆ। ਬਾਬਾ ਅਕਾਲੀ ਸਿੰਘ ਫੂਲਾ ਜੀ ਦੀ ਫੌਜ ਨੂੰ ਲੈ ਕਰਕੇ ਜਾ ਕਰਕੇ ਗੁਰੂ ਸਵਾਰਿਓ ਮੁਲਤਾਨ ਦੀ ਧਰਤ ਤੇ ਪਹੁੰਚੇ ਨੇ ਤੇ ਮੁਜ਼ੱਫਰ ਖਾਨ ਨੂੰ ਜਾ ਕੇ ਵੰਗਾਰਿਆ ਹੈ। ਤੇ ਇੱਕ ਕਵੀ ਲਿਖਦਾ ਹੈ, ਕੀਤਾ ਹੱਲਾ ਅਕਾਲੀਆਂ ਫਿਰ ਕਿਲੇ ਤੇ ਆ ਕੇ, ਬੋਲੇ ਸੋ ਨਿਹਾਲ ਦੇ ਜੈਕਾਰੇ ਲਾ ਕੇ, ਧੂਲੇ ਖੰਡੇ ਯੋਧਿਆਂ ਫਿਰ ਗੁਰੂ ਧਿਆ ਕੇ, ਤੋਪਾਂ ਖਾਂ ਬਰੂਦ ਨੂੰ ਅੱਗਾਂ ਬਰਸਾ ਕੇ, ਟੱਕਰੋ ਟੱਕੇ ਅੱਗੋਂ ਪਠਾਨ ਵੀ ਮੌਤ ਭੁਲਾ ਕੇ, ਅੱਗੇ ਵੱਧਦੇ ਐਲੀ ਦੇ ਉਹ ਨਾਰੇ ਲਾ ਕੇ, ਇਧਰ ਅਕਾਲੀ ਫੌਜ ਵੀ ਫਿਰ ਪੈ ਗਈ ਢਾਹ ਕੇ, ਕੰਧ ਕਿਲੇ ਦੀ ਢਾਹਤੀ ਥੋੜੀ ਜਿਹੀ ਆ ਕੇ, ਟੁੱਟਿਆ ਪਹੀਆ ਤੋਪ ਦਾ ਅੱਧ ਬਾਟੇ ਆ ਕੇ, ਹਾਂ ਗੁਰਦੀਪ ਪ੍ਰੀਤ ਜੀ ਦੱਸਣਗੇ ਗਾ ਕੇ। ਤੇ ਗੁਰੂ ਸਵਾਰਿਓ ਕਹਿੰਦੇ ਜਦੋਂ ਉਹ ਤੋਪ ਚੱਲੀ ਤੇ ਤੋਪ ਦੇ ਨਾਲ ਥੋੜਾ ਜਿਹਾ ਕੰਧ ਦੇ ਵਿੱਚ ਪਾੜ ਪੈ ਗਿਆ ਤੇ ਪਾੜ ਪੈਣ ਦੇ ਨਾਲ ਉਹ ਤੋਪ ਦਾ ਜਿਹੜਾ ਪਹੀਆ ਸੀ, ਇੱਕ ਪਹੀਆ ਵੀ ਕਮਜ਼ੋਰ ਹੋ ਗਿਆ, ਜਿੱਥੇ ਤੋਪਚੀ ਨੇ ਜਵਾਬ ਦੇ ਦਿੱਤਾ। ਕਹਿੰਦਾ ਹੁਣ ਇਸ ਤੋਂ ਅੱਗੇ ਤੋਪ ਨਹੀਂ ਚੱਲੇਗੀ, ਇਹ ਕਾਮਯਾਬ ਨਹੀਂ ਹੋਵੇਗੀ। ਤੇ ਕਹਿੰਦੇ ਜਾਂ ਤਾਂ ਇਸ ਦੇ ਬਰਾਬਰ ਦਾ ਕੋਈ ਹੋਰ ਪ੍ਰਬੰਧ ਕੀਤਾ ਜਾਵੇ, ਫਿਰ ਇਹ ਮੁਕਾਬਲਾ ਤੋਪ ਕਰ ਸਕਦੀ ਹੈ, ਫਿਰ ਇਹ ਦੀਵਾਰ ਤੋਪ ਢਾਹ ਸਕਦੀ ਹੈ। ਕਹਿੰਦੇ ਉੱਥੇ ਗੁਰੂ ਕੇ ਸਿੰਘਾਂ ਨੇ, ਬਾਬਾ ਅਕਾਲੀ ਸਿੰਘ ਫੂਲਾ ਜੀ, ਹੋਰ ਯੋਧਿਆਂ ਨੇ ਵਿਚਾਰ ਬਣਾਈ। ਕਹਿੰਦੇ ਵੀ ਇਹ ਤੋਪ ਦੇ ਟਾਇਰ ਨੂੰ ਬਰਾਬਰ ਦੇ ਰੱਖਣ ਵਾਸਤੇ ਅਸੀਂ ਆਪਣਾ ਮੋਢਾ ਦੇਣ ਲਈ ਤਿਆਰ ਹਾਂ। ਤੋਪਚੀ ਨੇ ਕਿਹਾ, ਇਹ ਮਾਮੂਲੀ ਜਿਹੀ ਗੱਲ ਨਹੀਂ, ਇਹ ਮੋਢਾ ਦੇਣਾ ਕੋਈ ਸੌਖੀ ਜਿਹੀ ਗੱਲ ਨਹੀਂ। ਜਿਹੜਾ ਵੀ ਮੋਢਾ ਲਾਵੇਗਾ ਉਹ ਤੂੰਬਾ ਤੂੰਬਾ ਹੋ ਕੇ ਉੱਡ ਜਾਵੇਗਾ, ਉਹਦਾ ਕੋਈ ਥੌ ਟਿਕਾਣਾ ਨਹੀਂ ਰਹੇਗਾ। ਕਹਿੰਦੇ ਸਿੰਘਾਂ ਨੇ ਆਪਣੇ ਤਲੀ ਦੇ ਉੱਤੇ ਜਾਨਾਂ ਰੱਖ ਕੇ ਕਹਿੰਦੇ ਸਾਨੂੰ ਮਨਜ਼ੂਰ ਹੈ, ਆਪਣੇ ਮੋਢੇ ਲਾ ਲਾ ਕੇ ਤੋਪ ਦੇ ਥੱਲੇ ਜਾਨਾਂ ਵਾਰੀਆਂ। ਸੋ ਇਤਿਹਾਸ ਬੋਲਦਿਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਉਣਤਾਈਆਂ ਰਹੀਆਂ ਹੋਣਗੀਆਂ।
ਕੌਮੇ ਮੇਰੀਏ ਸਮੇਂ ਨੇ ਢੋਲ ਮਾਰੇ, ਤੇ ਪਰ ਉਸ ਵਿੱਚ ਤੇਰੀ ਆਵਾਜ਼ ਕੋਈ ਨਾ, ਜਿਹੜਾ ਮੁਰਦਿਆਂ ਤਾਈਂ ਨਚਾ ਦੇਵੇ ਤੇ ਕਿਸੇ ਕੋਲ ਤੇ ਹੋ ਜਿਹਾ।